ਬੰਦ ਬੰਦ ਕਟਵਾਏ। ਚਾਓ ਨਾਲ ਮਰਨ ਕਬੂਲਣ ਵਾਲਿਆਂ ਵਿੱਚੋਂ bhai mani singh ਜੀ ਦੀ ਸ਼ਹਾਦਤ ਸਿੱਖ ਇਤਿਹਾਸ ਦਾ ਸੁਨਹਿਰੀ ਪੰਨਾ ਹੈ। 90 ਸਾਲ ਦੀ ਉਮਰ, ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਅਤੇ ਗੁਰਬਾਣੀ ਦੇ ਵਿਆਖਿਆਕਾਰ ਭਾਈ ਸਾਹਿਬ ਬੰਦ ਬੰਦ ਕਟਵਾ ਕੇ ਸ਼ਹੀਦ ਹੋਏ। ਗੁਰੂ ਗੋਬਿੰਦ ਸਿੰਘ ਸਾਹਿਬ ਦੇ 52 ਕਵੀਆਂ ਵਿੱਚ ਆਪ ਦਾ ਵਿਸ਼ੇਸ਼ ਸਥਾਨ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੋਢੀ ਹਰਿ ਜੀ ਦੇ ਚਲਾਣੇ ਤੋਂ ਮਗਰੋਂ ਆਪ ਜੀ ਨੂੰ ਹਰਿਮੰਦਰ ਸਾਹਿਬ ਦੀ ਸੇਵਾ ਸੰਭਾਲ ਲਈ ਭੇਜਿਆ। ਇੱਥੇ ਆ ਕੇ ਇਹਨਾਂ ਨੇ ਕੀਰਤਨ ਦੀ ਮਰਿਆਦਾ ਬੰਨ੍ਹੀ, ਚੌਂਕੀਆਂ ਕਾਇਮ ਕੀਤੀਆਂ, ਗੁਰਬਾਣੀ ਕਥਾ ਦਾ ਆਰੰਭ ਕੀਤਾ। ਅਨੰਦਪੁਰੀ ਛੱਡਣ ਤੋਂ ਬਾਅਦ ਜਦੋਂ ਦਸਵੇਂ ਪਾਤਸ਼ਾਹ ਦਮਦਮੇ ਸਾਹਿਬ ਪਹੁੰਚੇ ਤਾਂ ਇਤਿਹਾਸ ਕਹਿੰਦਾ ਹੈ ਕਿ ਉਹਨਾਂ ਆਤਮ ਧਿਆਨ ਹੋ ਕੇ bhai mani singh ਜੀ ਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਲਿਖਵਾ ਦਿੱਤਾ। ਸੂਬੇਦਾਰ zakriya khan ਵੱਲੋਂ ਅੰਮ੍ਰਿਤਸਰ ਦੇ ਸਰੋਵਰ ਨੂੰ ਪੂਰ ਦੇਣ ਦਾ ਹੁਕਮ ਕੀਤਾ ਗਿਆ ਅਤੇ bhai mani singh ਜੀ ਨੂੰ ਲਾਹੌਰ ਵਿੱਚ ਕੁਝ ਹੋਰ ਸਿੱਖਾਂ ਸਮੇਤ ਬੰਦ ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ। ਬੰਦ ਬੰਦ ਕਟਵਾਉਣ ਵਾਲੀ ਇਸ ਮਹਾ ਆਤਮਾ ਦੀ ਸ਼ਹੀਦੀ ਦਾ ਹਰ ਸਿੱਖ ਨਿਤ ਧਿਆਨ ਧਰਦਾ ਹੈ।